ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਮਨਿੰਦਰ ਕੌਰ ਸ਼ਾਹੀ ਦੁਆਰਾ ਲਿਖੀ ਗਈ ਕਹਾਣੀ ਲਾਡੀ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੀਤ ਪੱਠੇ ਕੁੱਤ ਰਿਹਾ ਸੀ ਤੇ ਆਪਣੇ ਭਰਾ ਨੂੰ ਕਹਿ ਰਿਹਾ ਸੀ, ਦੀਪਿਆ ਆ ਜਲਦੀ ਜਲਦੀ ਕੰਮ ਮੁਕਾ ਲੈ, ਲੱਗਦਾ ਵਧਾਈਆਂ ਹੋਣ ਵਾਲੀਆਂ ਹਨ। ਜੀਤ ਦੀ ਘਰਵਾਲੀ ਚੰਨੋ ਦੇ ਬੱਚਾ ਹੋਣ ਵਾਲਾ ਸੀ ਤੇ ਜੀਤ ਬਹੁਤ ਖੁਸ਼ ਸੀ। ਜੀਤ ਨੂੰ ਪੂਰੀ ਉਮੀਦ ਸੀ ਕਿ ਮੁੰਡਾ ਹੀ ਹੋਣਾ ਹੈ। ਜੀਤ ਪੁਰਾਣੇ ਖਿਆਲਾਂ ਦਾ ਬੰਦਾ ਸੀ। ਉਸ ਦੇ ਦਿਲ ਵਿੱਚ ਸੀ ਕਿ ਉਹਦੀ ਪਹਿਲੀ ਔਲਾਦ ਮੁੰਡਾ ਹੀ ਹੋਵੇ। ਜੀਤ ਦੇ ਘਰ ਵਿੱਚ ਉਸਦੇ ਮਾਤਾ ਪਿਤਾ ਜੀ ਸਨ ਤੇ ਦੋ ਭੈਣਾਂ ਦਾ ਅਜੇ ਵਿਆਹ ਕਰਨਾ ਸੀ। ਜੀਤ ਦਾ ਭਰਾ ਜੀਤ ਤੋਂ ਛੋਟਾ ਸੀ, ਪਰ ਉਸ ਦਾ ਵਿਆਹ ਜੀਤ ਤੋਂ ਪਹਿਲਾਂ ਹੀ ਹੋ ਗਿਆ ਸੀ ਤੇ ਉਸ ਦੇ ਇੱਕ ਲੜਕਾ ਵੀ ਸੀ ਜਿਸ ਦਾ ਨਾਮ ਰੂਪ ਸੀ। ਜੀਤ ਦੇ ਪਿਤਾ ਜੀ ਸਰਦਾਰ ਕਰਮ ਸਿੰਘ ਬਹੁਤ ਹੀ ਮਿਹਨਤੀ ਸਨ, ਜਿਨ੍ਹਾਂ ਨੂੰ ਆਪਣੀ ਜੱਦੀ ਜ਼ਮੀਨ ਵਿੱਚੋਂ ਤੇ ਪੰਜ ਕੁ ਕਿੱਲੇ ਹੀ ਹਿੱਸੇ ਆਏ ਸਨ, ਕਿਉਂਕਿ ਜੀਤ ਦੇ ਬਾਪੂ ਹੁਣੀ ਚਾਰ ਭਰਾ ਸਨ, ਪਰ ਉਹਨਾਂ ਨੇ ਆਪਣੀ ਮਿਹਨਤ ਸਦਕਾ ਹੋਰ ਜ਼ਮੀਨ ਵੀ ਖਰੀਦ ਲਈ ਸੀ ਤੇ ਜੀਤ ਅਤੇ ਦੀਪਾ ਵੀ ਆਪਣੇ ਬਾਪੂ ਨਾਲ ਖੇਤ ਵਿੱਚ ਕੰਮ ਕਰਵਾਉਂਦੇ ਸਨ। ਜੀਤ ਦੀ ਮਾਂ ਭਜਨੋ ਬਹੁਤ ਹੀ ਚੰਗੇ ਸੁਭਾਅ ਦੀ ਮਾਲਕ ਸੀ ਤੇ ਇਹੋ ਗੁਣ ਹੀ ਉਹਨੇ ਆਪਣੀਆਂ ਧੀਆਂ ਨੂੰ ਵੀ ਸਿਖਾਏ ਸਨ। ਜੀਤ ਦੀਆਂ ਭੈਣਾਂ ਦੇ ਨਾਮ ਬਿੰਦਰ ਅਤੇ ਸ਼ਿੰਦਰ ਸਨ। ਬਿੰਦਰ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਤੇ ਸਿੰਦਰ ਨੂੰ ਸਮਝੋ ਕਿ ਸਕੂਲ ਦਾ ਮੂੰਹ ਦੇਖਣਾ ਵੀ ਚੰਗਾ ਨਹੀਂ ਸੀ ਲੱਗਦਾ। ਜੀਤ ਵੀ ਦਸਵੀਂ ਪਾਸ ਸੀ ਤੇ ਉਹਨੇ ਖੇਤਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਤੇ ਦੀਪਾ ਤੇ ਕਦੇ ਸਕੂਲ ਗਿਆ ਹੀ ਨਹੀਂ। ਉਸਦੇ ਬਾਪੂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹ ਪੜ੍ਹੇ, ਪਰ ਦੀਪਾ ਸਕੂਲ ਦੇ ਨਾਮ ਤੇ ਰੋਣ ਲੱਗ ਜਾਂਦਾ ਸੀ। ਜੀਤ ਦੇ ਬਾਪੂ ਕਰਮ ਸਿੰਘ ਦਾ ਆਪਣੇ ਭਰਾਵਾਂ ਨਾਲ ਬਹੁਤ ਪਿਆਰ ਸੀ। ਕਰਮ ਸਿੰਘ ਵੀ ਭਰਾਵਾਂ ਵਿੱਚੋਂ ਵੱਡਾ ਹੋਣ ਕਰਕੇ ਸਾਰੇ ਉਸਦੀ ਸਲਾਹ ਲਏ ਬਿਨਾਂ ਕੋਈ ਵੀ ਕੰਮ ਨਾ ਕਰਦੇ। ਜੀਤ ਦੀ ਮਾਸੀ ਇੱਕ ਦਿਨ ਆਈ ਤੇ ਨਾਲ ਉਸਦੀ ਨੂੰਹ ਸੀ। ਮਾਸੀ ਨੇ ਜੀਤ ਦੇ ਵਿਆਹ ਬਾਰੇ ਆਪਣੀ ਭੈਣ ਭਜਨੋ ਨੂੰ ਪੁੱਛਿਆ। ਭਜਨੋ ਕਹਿੰਦੀ ਕਿ ਜੇਕਰ ਚੰਗਾ ਰਿਸ਼ਤਾ ਮਿਲ ਗਿਆ ਤੇ ਕਰ ਲੈਣਾ। ਜੀਤ ਹੁਣ ਵੀਹ ਸਾਲਾਂ ਦਾ ਹੋਣ ਵਾਲਾ ਹੈ। ਭਜਨੋ ਦੀ ਭੈਣ ਦੀ ਨੂੰਹ ਰਾਣੋ ਨੇ ਆਪਣੇ ਚਾਚੇ ਦੀ ਕੁੜੀ ਦੀ ਦੱਸ ਪਾਈ। ਕਹਿੰਦੀ ਕਿ ਕੁੜੀ ਬਹੁਤ ਸੋਹਣੀ ਆ, ਇੰਨੀ ਸੋਹਣੀ ਨੂੰਹ ਤੇ ਤੁਹਾਡੇ ਪਿੰਡ ਕਿਸੇ ਦੇ ਨਹੀਂ ਆਈ ਹੋਣੀ, ਸਾਰਾ ਪਿੰਡ ਦੇਖਦਾ ਰਹਿ ਜਾਊ, ਇੰਨੀ ਸੋਹਣੀ ਕੁੜੀ ਦਾ ਸਾਕ ਕਰਵਾਊਂ ਮਾਸੀ ਤੇਰੇ ਪੁੱਤ ਨੂੰ। ਭਜਨੋ ਕਹਿੰਦੀ ਕਿ ਪੁੱਤ ਕੁੜੀ ਟੱਬਰ ਵਿੱਚ ਰਲ ਮਿਲ ਕੇ ਰਹਿਣ ਵਾਲੀ ਹੋਵੇ। ਰਾਣੋ ਕਹਿੰਦੀ ਕਿ ਮਾਸੀ ਤੂੰ ਮੇਰੇ ਤੇ ਛੱਡ ਦੇ ਸਭ। ਰਾਣੋ ਕਹਿੰਦੀ ਕਿ ਮੈਂ ਕੱਲ੍ਹ ਹੀ ਆਪਣੇ ਪੇਕੇ ਹੋ ਆਉਂਦੀ ਹਾਂ। ਜੀਤ ਕਹਿੰਦਾ ਕਿ ਮੈਂ ਇੰਨੀ ਜਲਦੀ ਵਿਆਹ ਨਹੀਂ ਕਰਵਾਉਣਾ। ਪਰ ਉਹਦੀ ਮਾਂ ਸਮਝਾਉਂਦੀ ਕਿ ਬਾਕੀਆਂ ਦੇ ਵਿਆਹ ਵੀ ਕਰਨੇ ਆ, ਤੇਰੇ ਤੋਂ ਛੋਟੇ ਆ ਸਭ। ਰਾਣੋ ਅਗਲੇ ਹੀ ਦਿਨ ਆਪਣੇ ਘਰ ਵਾਲੇ ਨੂੰ ਨਾਲ ਲੈ ਕੇ ਪੇਕਿਆਂ ਦੇ ਘਰ ਜਾਂਦੀ ਹੈ। ਆਪਣੇ ਘਰ ਚਾਹ ਪਾਣੀ ਪੀ ਕੇ ਆਪਣੇ ਚਾਚੇ ਦੇ ਘਰ ਜਾਂਦੇ ਹਨ।
ਫਿਰ ਉਸਦੀ ਚਾਚੀ ਬਹੁਤ ਹੀ ਚਾਅ ਨਾਲ ਉਹਨਾਂ ਨੂੰ ਮਿਲਦੀ ਆ। ਫਿਰ ਰਾਣੋ ਚੰਨੋ ਦਾ ਰਿਸ਼ਤਾ ਜੀਤ ਲਈ ਮੰਗਦੀ ਆ। ਉਸਦਾ ਚਾਚਾ ਸ਼ਹਿਰ ਗਿਆ ਸੀ, ਉਹ ਵੀ ਆ ਜਾਂਦਾ ਹੈ। ਚਾਚੇ ਨੂੰ ਜੀਤ ਦੇ ਘਰ ਪਰਿਵਾਰ ਅਤੇ ਜ਼ਮੀਨ ਬਾਰੇ ਦੱਸਦੇ ਹਨ। ਚਾਚਾ ਕਹਿੰਦਾ ਹੈ ਕਿ ਰਿਸ਼ਤਾ ਤੇ ਠੀਕ ਲੱਗਦਾ ਹੈ ਮੈਨੂੰ। ਚੰਨੋ ਵੀ ਰਸੋਈ ਵਿੱਚ ਖੜ੍ਹੀ ਸਭ ਸੁਣ ਰਹੀ ਹੁੰਦੀ ਆ ਤੇ ਉਹ ਆਪਣੇ ਹੋਣ ਵਾਲੇ ਘਰ ਵਾਲੇ ਦੀਆਂ ਗੱਲਾਂ ਸੁਣ ਦਿਲੋਂ ਦਿਲੀ ਖੁਸ਼ ਹੁੰਦੀ ਆ ਤੇ ਜਦੋਂ ਰਾਣੋ ਉਸਦੇ ਸਾਹਮਣੇ ਜਾਂਦੀ ਆ ਤੇ ਸ਼ਰਮਾ ਜਾਂਦੀ ਆ। ਚੰਨੋ ਦਾ ਬਾਪੂ ਆਪਣੇ ਵੱਡੇ ਮੁੰਡੇ ਨਾਲ ਸਲਾਹ ਕਰਦਾ ਹੈ ਤੇ ਮੁੰਡੇ ਵਾਲਿਆਂ ਦੇ ਘਰ ਜਾਣ ਦਾ ਦਿਨ ਮੁਕੱਰਰ ਕਰ ਦਿੰਦੇ ਹਨ ਤੇ ਰਾਣੋ ਨੂੰ ਦੱਸਦੇ ਹਨ ਕਿ ਉਹ ਮੁੰਡਾ ਦੇਖਣ ਜਾਣਗੇ। ਚੰਨੋ ਦਾ ਵੱਡਾ ਭਰਾ ਖੇਤੀਬਾੜੀ ਕਰਦਾ ਹੈ ਤੇ ਛੋਟਾ ਬਾਹਰਲੇ ਦੇਸ਼ ਗਿਆ ਹੋਇਆ ਹੈ। ਚੰਨੋ ਦੀ ਇੱਕ ਭੈਣ ਬਹੁਤ ਹੀ ਵੱਡੇ ਘਰ ਵਿਆਹੀ ਹੁੰਦੀ ਆ। ਚੰਨੋ ਦਾ ਜੀਜਾ ਕਰਨਲ ਦੀ ਪੋਸਟ 'ਤੇ ਹੁੰਦਾ ਹੈ। ਚੰਨੋ ਦੀ ਭੈਣ ਸਕੂਲ ਅਧਿਆਪਿਕਾ ਹੁੰਦੀ ਹੈ। ਚੰਨੋ ਦਾ ਬਾਪੂ, ਭਰਾ ਤੇ ਜੀਜਾ ਜੀਤ ਦੇ ਘਰ ਪਹੁੰਚ ਜਾਂਦੇ ਹਨ। ਸਰਦੀ ਦੇ ਦਿਨ ਹੁੰਦੇ ਹਨ ਤੇ ਸਾਰੇ ਬਾਹਰ ਵਿਹੜੇ ਵਿੱਚ ਹੀ ਕੁਰਸੀਆਂ ਲਗਾ ਕੇ ਬੈਠ ਜਾਂਦੇ ਹਨ। ਰਾਣੋ ਤੇ ਜੀਤ ਦੀ ਮਾਸੀ ਪਹਿਲਾਂ ਹੀ ਪਹੁੰਚ ਜਾਂਦੀਆਂ ਹਨ। ਜੀਤ ਦੀਆਂ ਭੈਣਾਂ ਬਹੁਤ ਖੁਸ਼ ਹਨ। ਉਹ ਚਾਹ ਪਾਣੀ ਬਣਾਉਣ ਵਿੱਚ ਲੱਗੀਆਂ ਹਨ। ਚੰਨੋ ਦਾ ਭਰਾ ਤੇ ਜੀਜਾ ਜੀਤ ਨਾਲ ਗੱਲਬਾਤ ਕਰਦੇ ਹਨ। ਚੰਨੋ ਦਾ ਜੀਜਾ ਬਹੁਤ ਹੀ ਸਮਝਦਾਰ ਹੁੰਦਾ ਹੈ। ਉਹਨੂੰ ਆਪਣੀ ਅਮੀਰੀ ਦਾ ਪੂਰਾ ਜਿੰਨਾ ਵੀ ਘਮੰਡ ਨਹੀਂ ਹੁੰਦਾ। ਉਹ ਸਾਰੇ ਜਣੇ ਸਲਾਹ ਕਰਦੇ ਤੇ ਚੰਨੋ ਦਾ ਬਾਪੂ ਜੀਤ ਨੂੰ ਸ਼ਗਨ ਦਿੰਦਾ ਹੈ। ਸਾਰੇ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹਨ। ਜੀਤ ਦੀਆਂ ਭੈਣਾਂ ਵੀ ਚੰਨੋ ਨੂੰ ਸ਼ਗਨ ਦੇ ਆਉਂਦੀਆਂ ਹਨ। ਉਹ ਚੰਨੋ ਦੀ ਫੋਟੋ ਵੀ ਲੈ ਆਉਂਦੀਆਂ ਤੇ ਜੀਤ ਦੀ ਫੋਟੋ ਉਹਨਾਂ ਨੂੰ ਦੇ ਕੇ ਆਉਂਦੀਆਂ। ਪਰ ਚੰਨੋ ਦੇ ਘਰ ਵਾਲੇ ਕਹਿੰਦੇ ਕਿ ਵਿਆਹ ਅਸੀਂ ਚੰਨੋ ਦੇ ਛੋਟੇ ਭਰਾ ਦੇ ਆਏ ਤੇ ਕਰਨਾ, ਉਹਨੇ ਅਜੇ ਸਾਲ ਤੱਕ ਆਉਣਾ ਹੈ। ਜੀਤ ਦੇ ਘਰ ਵਾਲੇ ਮੰਨ ਜਾਂਦੇ ਆ। ਜੀਤ ਚੰਨੋ ਦੀ ਫੋਟੋ ਦੇਖਦਾ ਹੈ ਤੇ ਦੇਖਦਾ ਹੀ ਰਹਿ ਜਾਂਦਾ ਹੈ। ਬਹੁਤ ਹੀ ਸੋਹਣੀ ਲੱਗਦੀ ਸੀ, ਜਿਵੇਂ ਕੋਈ ਪਰੀ ਧਰਤੀ ਤੇ ਉਤਰੀ ਹੋਵੇ। ਉਧਰ ਚੰਨੋ ਨੂੰ ਵੀ ਜੀਤ ਬਹੁਤ ਸੋਹਣਾ ਲੱਗਦਾ, ਬਿਲਕੁਲ ਆਪਣੇ ਸੁਪਨਿਆਂ ਦੀ ਰਾਜਕੁਮਾਰ ਜਿਹਾ। ਭਜਨੋ ਨੇ ਸਾਰੇ ਪਿੰਡ ਵਿੱਚ ਲੱਡੂ ਵੰਡੇ, ਲੋਕੀ ਵਧਾਈਆਂ ਦੇਣ ਆਉਂਦੇ, ਪਰ ਜੀਤ ਦੀ ਚਾਚੀ ਭਜਨੋ ਨੂੰ ਕਹਿੰਦੀ, ਮੈਂ ਤੇਰੇ ਨਾਲ ਨਾਰਾਜ਼ ਹਾਂ। ਮੈਂ ਜੀਤ ਦਾ ਰਿਸ਼ਤਾ ਆਪਣੀ ਭਤੀਜੀ ਨਾਲ ਕਰਵਾਉਣਾ ਸੀ ਤੇ ਤੂੰ ਬਿਨਾਂ ਪੁੱਛੇ ਹੀ ਰਿਸ਼ਤਾ ਕਰ ਲਿਆ। ਭਜਨੋ ਤੇ ਕਰਮ ਸਿੰਘ ਉਹਨੂੰ ਕਹਿੰਦੇ ਕਿ ਚੱਲ ਤੂੰ ਨਾਰਾਜ਼ ਨਾ ਹੋ, ਆਪਣੀ ਭਤੀਜੀ ਦਾ ਰਿਸ਼ਤਾ ਦੀਪੇ ਨਾਲ ਕਰ ਦੇ। ਭਜਨੋ ਬਹੁਤ ਖੁਸ਼ ਹੁੰਦੀ ਆ ਤੇ ਹਫ਼ਤੇ ਵਿੱਚ ਹੀ ਆਪਣੀ ਭਤੀਜੀ ਦਾ ਰਿਸ਼ਤਾ ਦੀਪੇ ਨੂੰ ਕਰਵਾ ਦਿੰਦੀ ਆ। ਦੀਪਾ ਉਮਰ ਦਾ ਅਜੇ ਛੋਟਾ ਹੀ ਸੀ ਤੇ ਕੁੜੀ ਵੀ ਨਿਆਣੀ ਹੀ ਸੀ। ਕੁੜੀ ਦਾ ਨਾਮ ਸੀ ਨਿੰਮੋ। ਨਿੰਮੋ ਹੁਣੀ ਚਾਰ ਭੈਣਾਂ ਸਨ ਤੇ ਉਹ ਸਭ ਤੋਂ ਵੱਡੀ ਸੀ। ਨਿੰਮੋ ਦੇ ਬਾਪ ਨੇ ਵਿਆਹ ਦੀ ਕਾਹਲੀ ਪਾ ਦਿੱਤੀ ਕਿ ਮੈਂ ਦੂਸਰੀ ਕੁੜੀ ਦਾ ਵੀ ਵਿਆਹ ਕਰਨਾ ਹੈ। ਫਿਰ ਦੀਪੇ ਦਾ ਵਿਆਹ ਜੀਤ ਨਾਲੋਂ ਪਹਿਲਾਂ ਕਰਨਾ ਪਿਆ। ਨਿੰਮੋ ਥੋੜ੍ਹੇ ਦਿਨਾਂ ਵਿੱਚ ਹੀ ਸਭ ਨਾਲ ਰਚ ਮਿਚ ਗਈ ਤੇ ਘਰ ਦਾ ਕੰਮ ਵੀ ਪੂਰੀ ਜ਼ਿੰਮੇਵਾਰੀ ਨਾਲ ਕਰਦੀ। ਹੁਣ ਵਿਆਹ ਨੂੰ ਚਾਰ ਕੁ ਮਹੀਨੇ ਹੋਏ ਸੀ ਤੇ ਨਿੰਮੋ ਦੀ ਸਿਹਤ ਖਰਾਬ ਹੋ ਗਈ। ਭਜਨੋ ਭੱਜ ਕੇ ਦਾਈ ਨੂੰ ਲਿਆਈ ਤੇ ਉਹਨੇ ਦੱਸਿਆ ਕਿ ਖੁਸ਼ਖਬਰੀ ਆਉਣ ਵਾਲੀ ਹੈ। ਉਧਰ ਚੰਨੋ ਦਾ ਭਰਾ ਵੀ ਆ ਗਿਆ ਸੀ ਬਾਹਰੋਂ ਤੇ ਜੀਤ ਦਾ ਵਿਆਹ ਵੀ ਹੋ ਗਿਆ ਚੰਨੋ ਨਾਲ। ਚੰਨੋ ਬਹੁਤ ਸੋਹਣੀ, ਚੰਨ ਦਾ ਟੁਕੜਾ ਲੱਗਦੀ ਸੀ।
ਪਿੰਡੋਂ ਜਿਹੜੀ ਵੀ ਔਰਤ ਆਉਂਦੀ, ਚੰਨੋ ਦੇ ਸੁਹੱਪਣ ਦੀ ਬਹੁਤ ਤਾਰੀਫ਼ ਕਰਦੀ। ਨਿੰਮੋ ਨੂੰ ਥੋੜ੍ਹਾ ਬੁਰਾ ਤੇ ਲੱਗਦਾ, ਪਰ ਉਹ ਆਪਣੇ ਮਨ ਨੂੰ ਸਮਝਾ ਲੈਂਦੀ। ਉਹ ਸੋਚਦੀ ਕਿ ਉਸ ਨੂੰ ਸਾਰੇ ਕਿੰਨਾ ਪਿਆਰ ਕਰਦੇ ਹਨ, ਉਸ ਨੂੰ ਇੱਦਾਂ ਨਹੀਂ ਸੋਚਣਾ ਚਾਹੀਦਾ। ਨਿੰਮੋ ਨੇ ਇੱਕ ਲੜਕੇ ਨੂੰ ਜਨਮ ਦਿੱਤਾ, ਸਾਰੇ ਬਹੁਤ ਖੁਸ਼ ਸਨ। ਦੀਪੇ ਤੇ ਜੀਤ ਦਾ ਤੇ ਖੁਸ਼ੀ ਦੇ ਮਾਰੇ ਪੈਰ ਵੀ ਥੱਲੇ ਨਾ ਲੱਗਦਾ। ਲੜਕੇ ਦਾ ਨਾਮ ਜੀਤ ਨੇ ਹੀ ਮਨਰੂਪ ਰੱਖਿਆ ਤੇ ਸਾਰਿਆਂ ਨੇ ਰੂਪ ਕਹਿਣਾ ਸ਼ੁਰੂ ਕਰ ਦਿੱਤਾ। ਉਧਰ ਚੰਨੋ ਵੀ ਖੁਸ਼ਖਬਰੀ ਦੇਣ ਵਾਲੀ ਸੀ। ਰੂਪ ਵੀ ਛੇ ਮਹੀਨਿਆਂ ਦਾ ਹੋ ਗਿਆ ਸੀ। ਹੁਣ ਜੀਤ ਨੂੰ ਬਹੁਤ ਬੇਸਬਰੀ ਨਾਲ ਇੰਤਜ਼ਾਰ ਉਸ ਦਿਨ ਦਾ ਸੀ ਤੇ ਚੰਨੋ ਨੂੰ ਪੇਕਿਆਂ ਦੇ ਵੀ ਨਹੀਂ ਸੀ ਭੇਜਿਆ ਕਿ ਫਿਰ ਇਹਨੇ ਬੱਚੇ ਨੂੰ ਲੈ ਕੇ ਜਲਦੀ ਨਹੀਂ ਮੁੜਨਾ, ਕਿ ਉਧਰ ਚੰਨੋ ਦੀ ਸਿਹਤ ਠੀਕ ਨਹੀਂ ਸੀ ਤੇ ਦਾਈ ਨੂੰ ਬੁਲਾਇਆ। ਦਾਈ ਨੇ ਕਿਹਾ ਕਿ ਮੈਂ ਅੱਜ ਰਾਤ ਇੱਥੇ ਹੀ ਰੁਕ ਜਾਂਦੀ ਹਾਂ। ਦਾਈ ਨੇ ਜ਼ਰੂਰੀ ਸਮਾਨ ਮੰਗਵਾ ਲਿਆ। ਚੰਨੋ ਸਾਰੀ ਰਾਤ ਤਕਲੀਫ ਵਿੱਚ ਰਹੀ ਤੇ ਜੀਤ ਵੀ ਨਹੀਂ ਸੁੱਤਾ। ਸਵੇਰੇ ਹੀ ਬੱਚੇ ਦੇ ਰੋਣ ਦੀ ਆਵਾਜ਼ ਆਈ ਤੇ ਦਾਈ ਬਾਹਰ ਆਈ। ਸਾਰਾ ਪਰਿਵਾਰ ਇੰਤਜ਼ਾਰ ਕਰ ਰਿਹਾ ਸੀ। ਜੀਤ ਇੱਕਦਮ ਦਾਈ ਨੂੰ ਪੁੱਛਦਾ ਹੈ ਕਿ ਮੇਰਾ ਪੁੱਤ ਕਿਹਦੇ ਵਰਗਾ ਹੈ? ਤਾਈ ਤੇ ਦਾਈ ਕਹਿੰਦੀ ਆ ਕਿ ਪੁੱਤ ਨਹੀਂ, ਧੀ। ਧੀ ਹੋਈ ਆ, ਬਿਲਕੁਲ ਆਪਣੀ ਮਾਂ ਵਰਗੀ ਆ, ਗੋਰਾ ਚਿੱਟਾ ਰੰਗ ਤੇ ਤਿੱਖੇ ਨੈਣ ਨਕਸ਼। ਬਾਕੀ ਸਾਰਾ ਪਰਿਵਾਰ ਬਹੁਤ ਖੁਸ਼ ਹੁੰਦਾ ਹੈ ਤੇ ਜੀਤ ਸਿਰ ਫੜ ਕੇ ਬੈਠ ਜਾਂਦਾ ਹੈ। ਜੀਤ ਦੇ ਮਾਂ ਬਾਪੂ ਨੂੰ ਸਮਝਾਉਂਦੇ ਹਨ ਕਿ ਖੁਸ਼ ਹੋ, ਬਾਪੂ ਬਣ ਗਿਆ। ਜੀਤ ਦੀ ਮਾਂ ਬੱਚੀ ਨੂੰ ਗੁੜ੍ਹਤੀ ਦਿੰਦੀ ਆ ਤੇ ਜੀਤ ਨੂੰ ਫੜਾਉਂਦੀ ਆ। ਜੀਤ ਆਪਣੀ ਬੇਟੀ ਨੂੰ ਦੇਖਦਾ ਹੈ ਤੇ ਉਸਦੇ ਮਨ ਵਿੱਚ ਉਹਦੇ ਲਈ ਪਿਆਰ ਆ ਜਾਂਦਾ ਹੈ। ਜੀਤ ਦੀ ਭੈਣ ਬਿੰਦਰ ਬੱਚੀ ਦਾ ਨਾਮ ਲਵਪ੍ਰੀਤ ਕੌਰ ਰੱਖਦੀ ਆ। ਸਾਰੇ ਉਸ ਨੂੰ ਪਿਆਰ ਨਾਲ ਲਾਡੀ ਕਹਿੰਦੇ ਹਨ। ਲਾਡੀ ਦੇ ਨਾਨਕੇ ਵੀ ਆ ਜਾਂਦੇ ਹਨ। ਸਾਰੇ ਬਹੁਤ ਹੀ ਚਾਅ ਕਰਦੇ ਹਨ ਲਾਡੀ ਦਾ। ਰੂਪ ਵੀ ਲਾਡੀ ਦੇ ਕੋਲ ਹੀ ਬੈਠਾ ਰਹਿੰਦਾ ਹੈ ਤੇ ਉਸ ਨੂੰ ਆਪਣੀ ਤੋਤਲੀ ਜ਼ੁਬਾਨ ਨਾਲ ਭੈਣ ਕਹਿੰਦਾ। ਰੂਪ ਤੇ ਲਾਡੀ ਸਾਰਾ ਦਿਨ ਘਰ ਵਿੱਚ ਰੌਣਕ ਲਾਈ ਰੱਖਦੇ। ਹੁਣ ਲਾਡੀ ਤਿੰਨ ਸਾਲ ਦੀ ਹੋ ਗਈ ਸੀ ਤੇ ਘਰ ਵਿੱਚ ਉਸ ਦੀ ਭੂਆ ਬਿੰਦਰ ਦੇ ਰਿਸ਼ਤੇ ਦੀਆਂ ਗੱਲਾਂ ਹੋਣ ਲੱਗੀਆਂ। ਲਾਡੀ ਦਾ ਮਾਸੜ ਕਰਨਲ ਸੀ, ਉਹ ਕਰਵਾ ਰਿਹਾ ਸੀ ਰਿਸ਼ਤਾ। ਮੁੰਡਾ ਸਕੂਲ ਅਧਿਆਪਕ ਸੀ ਤੇ ਕਰਨਲ ਦਾ ਦੋਸਤ ਵੀ ਸੀ। ਬਿੰਦਰ ਨੇ ਆਪਣੇ ਕਾਲਜ ਦੀ ਪੜ੍ਹਾਈ ਵੀ ਪੂਰੀ ਕਰ ਲਈ ਸੀ। ਜੀਤ ਤੇ ਉਹਦਾ ਬਾਪੂ ਮੁੰਡਾ ਦੇਖਣ ਜਾਂਦੇ ਹਨ। ਮੁੰਡਾ ਸਕੂਲ ਦੀ ਛੁੱਟੀ ਤੋਂ ਬਾਅਦ ਖੇਤ ਵਿੱਚ ਕੰਮ ਕਰ ਰਿਹਾ ਹੁੰਦਾ। ਜੀਤ ਤੇ ਉਸਦਾ ਬਾਪੂ ਕਹਿੰਦੇ, ਮੁੰਡਾ ਬਹੁਤ ਮਿਹਨਤੀ ਆ, ਮੁੰਡੇ ਦੀ ਜ਼ਮੀਨ ਵੀ ਬਹੁਤ ਹੁੰਦੀ ਆ ਤੇ ਘਰ ਵੀ ਸੋਹਣਾ ਹੁੰਦਾ ਹੈ। ਮੁੰਡੇ ਦੀਆਂ ਭੈਣਾਂ ਵੀ ਬਿੰਦਰ ਨੂੰ ਦੇਖਣ ਆਉਂਦੀਆਂ ਹਨ। ਰਿਸ਼ਤਾ ਪੱਕਾ ਹੋ ਜਾਂਦਾ ਹੈ ਤੇ ਬਿੰਦਰ ਦੇ ਸਹੁਰੇ ਕਹਿੰਦੇ ਕਿ ਵਿਆਹ ਅਜੇ ਦੋ ਸਾਲ ਤੱਕ ਕਰਨਾ ਹੈ। ਬਿੰਦਰ ਦਾ ਬਾਪੂ ਵੀ ਕਹਿੰਦਾ ਹੈ ਕਿ ਠੀਕ ਆ। ਹੁਣ ਚੰਨੋ ਇੱਕ ਲੜਕੇ ਨੂੰ ਜਨਮ ਦਿੰਦੀ ਆ, ਜਿਸ ਦਾ ਨਾਮ ਦਿਲਪ੍ਰੀਤ ਰੱਖਦੇ। ਘਰ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ, ਸਾਰੇ ਬਹੁਤ ਖੁਸ਼ ਹੁੰਦੇ। ਜੀਤ ਦਾ ਫੁੱਫੜ ਆਪਣੇ ਇੱਕ ਰਿਸ਼ਤੇਦਾਰ ਦਾ ਰਿਸ਼ਤਾ ਜੀਤ ਦੀ ਛੋਟੀ ਭੈਣ ਸ਼ਿੰਦਰ ਨੂੰ ਕਰਵਾ ਦਿੰਦਾ। ਮੁੰਡਾ ਨਾਲ ਦੇ ਪਿੰਡ ਦਾ ਹੀ ਸੀ। ਉਹ ਵਿਆਹ ਨੂੰ ਕਾਹਲੀ ਪਾ ਦਿੰਦੇ। ਹੁਣ ਬਿੰਦਰ ਦੇ ਮੰਗਣੇ ਨੂੰ ਵੀ ਕਾਫੀ ਟਾਈਮ ਹੋ ਗਿਆ ਹੁੰਦਾ ਤੇ ਦੋਨਾਂ ਦਾ ਵਿਆਹ ਇੱਕ ਦਿਨ ਦੇ ਫਰਕ ਨਾਲ ਹੀ ਰੱਖ ਲੈਂਦੇ।
ਲਾਡੀ ਤੇ ਰੂਪ ਨੂੰ ਸਕੂਲ ਇੱਕ ਹੀ ਕਲਾਸ ਵਿੱਚ ਦਾਖਲ ਕਰਵਾ ਦਿੰਦੇ। ਲਾਡੀ ਨੂੰ ਬਹੁਤ ਚਾਅ ਹੁੰਦਾ ਸਕੂਲ ਜਾਣ ਦਾ, ਪਰ ਰੂਪ ਰੋਂਦਾ ਰੋਂਦਾ ਹੀ ਜਾਂਦਾ। ਹੁਣ ਘਰ ਵਿੱਚ ਵਿਆਹ ਦੇ ਕੰਮਕਾਰ ਸ਼ੁਰੂ ਹੋ ਜਾਂਦੇ ਹਨ। ਲਾਡੀ ਦਾ ਆਪਣੀ ਬਿੰਦਰ ਭੂਆ ਨਾਲ ਬਹੁਤ ਪਿਆਰ ਹੁੰਦਾ, ਪਰ ਲਾਡੀ ਨੂੰ ਇਹ ਨਹੀਂ ਪਤਾ ਹੁੰਦਾ ਕਿ ਭੂਆ ਨੇ ਵਿਆਹ ਹੋ ਕੇ ਦੂਜੇ ਘਰ ਚਲੇ ਜਾਣਾ ਹੈ। ਬਿੰਦਰ ਤੇ ਸ਼ਿੰਦਰ ਦਾ ਵਿਆਹ ਹੋ ਜਾਂਦਾ। ਲਾਡੀ ਭੂਆ ਨੂੰ ਅੰਦਰ ਬਾਹਰ ਲੱਭਦੀ ਫਿਰਦੀ, ਉਹਦਾ ਰੋ ਰੋ ਬੁਰਾ ਹਾਲ ਹੋ ਜਾਂਦਾ। ਲਾਡੀ ਦੇ ਦਾਦੇ ਨੇ ਜੀਤ ਨੂੰ ਕਿਹਾ ਕਿ ਇਹਨੂੰ ਬਿੰਦਰ ਦੇ ਸਹੁਰਿਆਂ ਦੇ ਲਿਜਾ ਕੇ ਮਿਲਾ ਲਿਆ। ਜੀਤ ਤੇ ਚੰਨੂ ਨਿਆਣਿਆਂ ਨੂੰ ਲੈ ਕੇ ਬਿੰਦਰ ਦੇ ਪਿੰਡ ਜਾਂਦੇ। ਬਿੰਦਰ ਦੇ ਸਹੁਰੇ ਬਹੁਤ ਹੀ ਚੰਗੇ ਹੁੰਦੇ। ਜੀਤ ਤੇ ਚੰਨੂ ਬਹੁਤ ਖੁਸ਼ ਹੁੰਦੇ। ਬਿੰਦਰ ਦੀ ਸੱਸ ਕਹਿੰਦੀ ਕਿ ਜਦੋਂ ਤੇਰਾ ਦਿਲ ਕਰੇ ਪੁੱਤ ਤੂੰ ਪੇਕੇ ਆ ਜਾਇਆ ਕਰ। ਸ਼ਿੰਦਰ ਦੇ ਸਹੁਰੇ ਬਹੁਤ ਆਕੜ ਵਾਲੇ ਹੁੰਦੇ। ਉਹਦੀ ਸੱਸ ਉਹਨੂੰ ਪੇਕਿਆਂ ਦੇ ਵੀ ਨਾ ਜਾਣ ਦਿੰਦੀ। ਟਾਈਮ ਬੀਤਦਾ ਗਿਆ ਤੇ ਲਾਡੀ ਵੀ ਵੱਡੀ ਹੋ ਗਈ। ਉਹਨੇ ਤੇ ਰੂਪ ਨੇ ਬਾਰ੍ਹਵੀਂ ਕਰ ਲਈ ਸੀ ਤੇ ਸ਼ਹਿਰ ਕਾਲਜ ਵਿੱਚ ਦਾਖਲਾ ਲੈ ਲਿਆ ਸੀ। ਲਾਡੀ ਬਹੁਤ ਹੀ ਸੋਹਣੀ ਸੀ। ਹਰ ਕੋਈ ਲੜਕਾ ਉਸ ਨਾਲ ਦੋਸਤੀ ਕਰਨਾ ਚਾਹੁੰਦਾ ਸੀ, ਪਰ ਉਸਦੇ ਭਰਾ ਰੂਪ ਤੋਂ ਸਾਰੇ ਡਰਦੇ ਸਨ। ਲਾਡੀ ਕਿਸੇ ਵੱਲ ਵੀ ਨਜ਼ਰ ਚੁੱਕ ਕੇ ਨਾ ਦੇਖਦੀ। ਲਾਡੀ ਨੂੰ ਆਪਣੀ ਪੜ੍ਹਾਈ ਨਾਲ ਹੀ ਮਤਲਬ ਸੀ। ਲਾਡੀ ਦੀਆਂ ਸਾਰੀਆਂ ਸਹੇਲੀਆਂ ਦੀ ਦੋਸਤੀ ਕਿਸੇ ਨਾ ਕਿਸੇ ਮੁੰਡੇ ਨਾਲ ਹੁੰਦੀ। ਉਹ ਕਾਲਜ ਵਿੱਚ ਮੁੰਡਿਆਂ ਨਾਲ ਗੱਲਾਂ ਕਰਦੀਆਂ ਰਹਿੰਦੀਆਂ। ਇੱਕ ਦਿਨ ਲਾਡੀ ਦੀ ਸਹੇਲੀ ਪਿੰਕੀ ਕਹਿੰਦੀ ਕਿ ਤੇਰੀ ਵੀ ਦੋਸਤੀ ਕਰਵਾ ਦਿੰਦੇ ਹਾਂ ਕਿਸੇ ਮੁੰਡੇ ਨਾਲ, ਤੂੰ ਦੱਸ ਤੇ ਸਹੀ ਕਿਹੜਾ ਮੁੰਡਾ ਪਸੰਦ ਆ ਤੈਨੂੰ। ਲਾਡੀ ਉਹਨੂੰ ਕਹਿੰਦੀ ਕਿ ਮੈਂ ਕਾਲਜ ਮੁੰਡੇ ਦੇਖਣ ਨਹੀਂ ਆਉਂਦੀ, ਪੜ੍ਹਾਈ ਕਰਨ ਆਉਂਦੀ ਹਾਂ। ਪਿੰਕੀ ਕਹਿੰਦੀ ਚੱਲ ਤੇਰੀ ਮਰਜ਼ੀ। ਇਹ ਕਹਿੰਦੀ ਹੋਈ ਪਿੰਕੀ ਆਪਣੇ ਦੋਸਤ ਨਾਲ ਕੰਟੀਨ ਚਲੇ ਜਾਂਦੀ। ਪਿੰਕੀ ਨੂੰ ਇੱਕ ਸੁੱਖੇ ਨਾਮ ਦੇ ਮੁੰਡੇ ਨੇ ਕਿਹਾ ਸੀ ਕਿ ਮੇਰੀ ਦੋਸਤੀ ਲਾਡੀ ਨਾਲ ਕਰਵਾ ਦੇ। ਸੁੱਖਾ ਪਿੰਕੀ ਨੂੰ ਕੰਟੀਨ ਵਿੱਚ ਮਿਲਦਾ ਹੈ ਤੇ ਪਿੰਕੀ ਉਹਨੂੰ ਕਹਿੰਦੀ ਆ ਕਿ ਕੋਈ ਗੱਲ ਨਹੀਂ ਬਣਨੀ ਤੇਰੀ, ਆਪ ਹੀ ਪੁੱਛ ਕੇ ਦੇਖ ਲਈਂ ਤੂੰ। ਸੁੱਖਾ ਕਹਿੰਦਾ ਠੀਕ ਹੈ। ਹੁਣ ਸੁੱਖਾ ਇੰਤਜ਼ਾਰ ਕਰਦਾ ਹੁੰਦਾ ਕਿ ਕਦੋਂ ਲਾਡੀ ਉਹਨੂੰ ਇਕੱਲੇ ਮਿਲੇ ਤੇ ਉਹਦੇ ਨਾਲ ਗੱਲ ਕਰੇ। ਲਾਡੀ ਦੇ ਭਰਾ ਰੂਪ ਤੋਂ ਵੀ ਡਰਦਾ ਹੁੰਦਾ ਹੈ ਕਿ ਉਹਦੇ ਨਾਲ ਹੀ ਪੜ੍ਹਦਾ ਸੀ। ਰੂਪ ਕਈ ਵਾਰ ਕਾਲਜ ਨਹੀਂ ਸੀ ਜਾਂਦਾ ਹੁੰਦਾ ਜਦੋਂ ਘਰ ਖੇਤੀ ਦਾ ਕੰਮ ਜ਼ਿਆਦਾ ਹੋਵੇ। ਉਹ ਆਪਣੇ ਤਾਏ ਤੇ ਬਾਪੂ ਨਾਲ ਖੇਤੀ ਕੰਮ ਕਰਵਾਉਂਦਾ ਸੀ। ਕਰਮ ਸਿੰਘ ਤੇ ਭਜਨੋ ਹੁਣ ਦੁਨੀਆ ਵਿੱਚ ਨਹੀਂ ਰਹੇ ਸਨ। ਜੀਤ ਹੀ ਘਰ ਦਾ ਮੁਖੀ ਸੀ। ਕਰਮ ਸਿੰਘ ਜੀਤ ਤੇ ਦੀਪੇ ਨੂੰ ਸਮਝਾ ਗਿਆ ਸੀ ਕਿ ਮੇਰੇ ਤੋਂ ਬਾਅਦ ਵੀ ਮਿਲ ਜੁਲ ਕੇ ਰਹਿਣਾ ਹੈ। ਸੁੱਖਾ ਬਹੁਤ ਹੀ ਜ਼ਮੀਨ ਜਾਇਦਾਦ ਦਾ ਮਾਲਕ ਸੀ। ਉਸਦੇ ਮਾਤਾ-ਪਿਤਾ ਸਰਕਾਰੀ ਨੌਕਰੀ ਤੇ ਸਨ ਤੇ ਇੱਕ ਭੈਣ ਕੈਨੇਡਾ ਰਹਿੰਦੀ ਸੀ। ਉਸਦੇ ਮਾਤਾ-ਪਿਤਾ ਵੀ ਕੈਨੇਡਾ ਆਉਂਦੇ ਜਾਂਦੇ ਰਹਿੰਦੇ ਸਨ। ਕਾਲਜ ਵਿੱਚ ਸਾਰੇ ਮੁੰਡੇ ਕੁੜੀਆਂ ਵਿੱਚ ਇਹੀ ਚਰਚਾ ਹੁੰਦਾ ਕਿ ਲਾਡੀ ਕਿਸੇ ਮੁੰਡੇ ਨੂੰ ਬੁਲਾਉਂਦੀ ਨਹੀਂ। ਕੋਈ ਕਹਿੰਦਾ ਬਹੁਤ ਆਕੜ ਵਾਲੀ ਆ, ਕੋਈ ਕਹਿੰਦਾ ਭਰਾ ਤੋਂ ਡਰਦੀ ਆ। ਲਾਡੀ ਤੱਕ ਵੀ ਇਹ ਗੱਲਾਂ ਪਹੁੰਚ ਗਈਆਂ ਸਨ। ਇੱਕ ਦਿਨ ਉਹਦੀ ਕਲਾਸ ਦੇ ਮੁੰਡੇ ਕੁੜੀਆਂ ਗੋਲ ਚੱਕਰ ਬਣਾ ਕੇ ਪਾਰਕ ਵਿੱਚ ਬੈਠੇ ਸਨ। ਲਾਡੀ ਥੋੜ੍ਹੀ ਦੂਰ ਬੈਂਚ ਤੇ ਬੈਠੀ ਕੋਈ ਕਿਤਾਬ ਪੜ੍ਹ ਰਹੀ ਸੀ। ਪਿੰਕੀ ਨੇ ਕਿਹਾ ਕਿ ਇਹਨੇ ਕਿੱਥੇ ਬੈਠਣਾ ਸਾਡੇ ਨਾਲ, ਵੱਡੀ ਪੜ੍ਹਾਕੂ ਨੇ। ਲਾਡੀ ਨੂੰ ਗੁੱਸਾ ਆ ਗਿਆ ਤੇ ਉਹ ਉਹਨਾਂ ਦੇ ਬਣਾਏ ਗੋਲ ਚੱਕਰ ਵਿੱਚ ਬੈਠ ਗਈ ਤੇ ਕਹਿੰਦੀ, ਪੁੱਛੋ ਜੋ ਵੀ ਪੁੱਛਣਾ।
ਇੰਨੇ ਨੂੰ ਰੂਪ ਆ ਗਿਆ। ਉਹ ਲਾਡੀ ਨੂੰ ਬੈਠੀ ਨੂੰ ਦੇਖ ਲੈਂਦਾ ਹੈ ਤੇ ਲਾਡੀ ਉਹਨੂੰ ਦੇਖ ਕੇ ਡਰ ਜਾਂਦੀ ਆ। ਲਾਡੀ ਉਹਨੂੰ ਦੇਖ ਕੇ ਉੱਠਣ ਲੱਗਦੀ ਆ ਤੇ ਉਹ ਆਪ ਹੀ ਉੱਥੇ ਆ ਕੇ ਬੈਠ ਜਾਂਦਾ ਹੈ ਤੇ ਲਾਡੀ ਨੂੰ ਕਹਿੰਦਾ ਬੈਠੀ ਰਹੇ। ਹੁਣ ਸਾਰੇ ਜਣੇ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗੇ, ਪਰ ਲਾਡੀ ਦੇ ਦਿਲ ਵਿੱਚ ਡਰ ਸੀ ਕਿ ਸ਼ਾਇਦ ਵੀਰ ਘਰ ਜਾ ਕੇ ਨਾ ਗੁੱਸਾ ਹੋਵੇ। ਲਾਡੀ ਦੀ ਕਲਾਸ ਦੇ ਮੁੰਡੇ ਉਹਦੀ ਬਹੁਤ ਇੱਜ਼ਤ ਕਰਦੇ ਸਨ ਕਿ ਬਹੁਤ ਹੀ ਵਧੀਆ ਸੰਸਕਾਰ ਹਨ ਕੁੜੀ ਦੇ। ਇੱਦਾਂ ਦੀ ਲੜਕੀ ਨੂੰ ਹਰ ਕੋਈ ਆਪਣਾ ਜੀਵਨ ਸਾਥੀ ਬਣਾਉਣਾ ਚਾਹੁੰਦਾ ਹੈ ਤੇ ਉਹਨਾਂ ਵਿੱਚੋਂ ਸੁੱਖਾ ਵੀ ਇੱਕ ਸੀ। ਇੱਕ ਦਿਨ ਰੂਪ ਕਾਲਜ ਨਹੀਂ ਆਇਆ ਤੇ ਸੁੱਖੇ ਨੇ ਮੌਕਾ ਦੇਖ ਕੇ ਲਾਡੀ ਨਾਲ ਗੱਲ ਕੀਤੀ ਕਿ ਉਹ ਉਸ ਨੂੰ ਬਹੁਤ ਪਸੰਦ ਕਰਦਾ ਹੈ ਤੇ ਵਿਆਹ ਕਰਨਾ ਚਾਹੁੰਦਾ ਹੈ। ਲਾਡੀ ਨੇ ਕਿਹਾ ਕਿ ਮੇਰੇ ਘਰ ਮੇਰੇ ਡੈਡੀ ਨਾਲ ਗੱਲ ਕਰੇ, ਮੇਰੇ ਨਾਲ ਨਹੀਂ। ਸੁੱਖਾ ਹੁਣ ਸਮਝ ਗਿਆ ਤੇ ਉਹਨੇ ਆਪਣੇ ਮਾਂ-ਬਾਪ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੀ ਇੱਕ ਰਿਸ਼ਤੇਦਾਰੀ ਲਾਡੀ ਦੇ ਪਿੰਡ ਸੀ। ਵਿਚੋਲੇ ਨੂੰ ਲਾਡੀ ਦੇ ਘਰ ਭੇਜ ਦਿੱਤਾ। ਲਾਡੀ ਦੇ ਬਾਪ ਤੇ ਚਾਚੇ ਨੇ ਸਲਾਹ ਕੀਤੀ ਕਿ ਜ਼ਮੀਨ ਜਾਇਦਾਦ ਤੇ ਬਹੁਤ ਹੈ, ਪਰ ਮੁੰਡਾ ਖੇਤੀਬਾੜੀ ਦਾ ਕੰਮ ਆਪ ਕਰਦਾ ਕਿ ਠੇਕੇ ਤੇ ਦਿੱਤੀ ਹੋਈ ਹੈ ਜ਼ਮੀਨ। ਵਿਚੋਲਾ ਕਹਿੰਦਾ ਕਿ ਮੁੰਡਾ ਆਪ ਹੀ ਕਰਦਾ ਹੈ ਕੰਮ, ਸੀਰੀ ਰੱਖੇ ਹੋਏ ਆ। ਜੀਤ ਰੂਪ ਨੂੰ ਵੀ ਕਹਿੰਦਾ ਹੈ ਕਿ ਮੁੰਡੇ ਬਾਰੇ ਪੁੱਛ-ਗਿੱਛ ਕਰ, ਕੋਈ ਨਸ਼ਾ ਨਾ ਕਰਦਾ ਹੋਵੇ। ਜੀਤ ਤੇ ਦੀਪਾ ਵਿਚੋਲੇ ਦੇ ਨਾਲ ਸੁੱਖੇ ਦੇ ਘਰ ਜਾਂਦੇ ਹਨ। ਸੁੱਖੇ ਨੂੰ ਪਹਿਲਾਂ ਹੀ ਪਤਾ ਸੀ ਕਿ ਉਹਨਾਂ ਨੇ ਆਉਣਾ ਹੈ। ਉਹ ਖੇਤ ਵਿੱਚੋਂ ਗਾਰੇ ਨਾਲ ਟਰੈਕਟਰ ਲਵੇੜ ਕੇ ਲਈ ਆਉਂਦਾ ਘਰ ਨੂੰ ਤੇ ਵਿਚੋਲਾ ਕਹਿੰਦਾ ਕਿ ਮੁੰਡਾ ਝੋਨਾ ਲਾਉਣ ਲਈ ਕੱਦੂ ਕਰਕੇ ਆਇਆ ਹੈ। ਜੀਤ ਦੀਪੇ ਦੇ ਕੰਨ ਵਿੱਚ ਕਹਿੰਦਾ ਹੈ ਕਿ ਇਹਦੀ ਟੌਰ ਤੋਂ ਨਹੀਂ ਲੱਗਦਾ ਕਿ ਇਹ ਸੱਚੀ ਕੱਦੂ ਕਰਕੇ ਆਇਆ। ਫਿਰ ਸੁੱਖੇ ਦੇ ਬਾਪ ਨਾਲ ਗੱਲਬਾਤ ਕਰਦੇ। ਜੀਤ ਨੂੰ ਬੰਦੇ ਤੇ ਵਧੀਆ ਲੱਗੇ। ਵਿਚੋਲੇ ਨੂੰ ਕਹਿ ਦਿੰਦੇ ਕਿ ਠੀਕ ਆ, ਇਹ ਕੁੜੀ ਦੇਖ ਲੈਣ। ਸੁੱਖੇ ਦੇ ਘਰ ਦੇ ਕਹਿੰਦੇ ਕਿ ਕੁੜੀ ਨਹੀਂ ਦੇਖਣੀ ਅਸੀਂ ਤੇ ਸਿੱਧਾ ਸ਼ਗਨ ਹੀ ਪਾਉਣਾ। ਸਾਰੇ ਦਿਨ ਮੁਕੱਰਰ ਕਰਕੇ ਇਕੱਠੇ ਹੋ ਜਾਂਦੇ ਹਨ। ਸੁੱਖੇ ਨੂੰ ਬਹੁਤ ਹੀ ਚਾਅ ਹੁੰਦਾ ਹੈ ਇਸ ਦਿਨ ਦਾ। ਸੁੱਖਾ ਆਪਣੇ ਪਰਿਵਾਰ ਨਾਲ ਆ ਜਾਂਦਾ ਤੇ ਪਹਿਲਾਂ ਲਾਡੀ ਤੋਂ ਉਹਦੇ ਘਰ ਦੇ ਪੁੱਛਦੇ ਕਿ ਤੈਨੂੰ ਮੁੰਡਾ ਕਿਵੇਂ ਲੱਗਾ। ਉਹ ਕਹਿੰਦੀ ਠੀਕ ਹੈ। ਹੁਣ ਉਹਨਾਂ ਦੋਨਾਂ ਨੂੰ ਸ਼ਗਨ ਪਾ ਦਿੰਦੇ ਤੇ ਵਿਆਹ ਦੋ ਮਹੀਨੇ ਤੱਕ ਦਾ ਪੱਕਾ ਕਰ ਦਿੰਦੇ। ਹੁਣ ਸੁੱਖਾ ਲਾਡੀ ਨੂੰ ਕਾਲਜ ਵਿੱਚ ਬੁਲਾ ਲੈਂਦਾ ਤੇ ਲਾਡੀ ਕਹਿੰਦੀ ਜ਼ਿਆਦਾ ਨਾ ਬੁਲਾਇਆ ਕਰੋ, ਇੱਦਾਂ ਚੰਗਾ ਨਹੀਂ ਲੱਗਦਾ। ਕਾਲਜ ਵਿੱਚ ਦੋਨਾਂ ਦੇ ਰਿਸ਼ਤੇ ਦੀ ਗੱਲ ਪਹੁੰਚ ਗਈ ਸੀ। ਇੱਕ ਦਿਨ ਸੁੱਖਾ ਲਾਡੀ ਨੂੰ ਕੌਫੀ ਪੀਣ ਜਾਣ ਨੂੰ ਕਹਿੰਦਾ। ਲਾਡੀ ਉਹਦੇ ਨਾਲ ਚਲੀ ਜਾਂਦੀ, ਪਰ ਉਹਨੂੰ ਡਰ ਲੱਗਦਾ ਕਿ ਕਿਤੇ ਘਰ ਪਤਾ ਨਾ ਲੱਗ ਜਾਵੇ। ਸੁੱਖਾ ਲਾਡੀ ਨਾਲ ਰੈਸਟੋਰੈਂਟ ਵਿੱਚ ਬੈਠਾ ਹੁੰਦਾ। ਲਾਡੀ ਦਾ ਧਿਆਨ ਬਾਹਰ ਹੀ ਹੁੰਦਾ ਹੈ ਕਿ ਕੋਈ ਜਾਣ ਪਹਿਚਾਣ ਵਾਲਾ ਨਾ ਦੇਖ ਲਵੇ। ਉਹ ਸੁੱਖੇ ਨੂੰ ਕਹਿੰਦੀ ਜਲਦੀ ਚਲੋ, ਮੈਂ ਘਰ ਜਾਣਾ। ਸੁੱਖਾ ਆਖਦਾ ਹੈ ਕਿ ਇੱਕ ਤੂੰ ਤੇ ਡਰਦੀ ਬਹੁਤ ਆ। ਉਹ ਕਹਿੰਦਾ ਮੈਂ ਤੇਰੇ ਲਈ ਗਿਫਟ ਲਿਆਂਦਾ। ਉਹ ਇੱਕ ਚੇਨ ਵਿੱਚ ਹਾਰਟ ਸ਼ੇਪ ਦਾ ਲਾਕੇਟ ਹੁੰਦਾ ਲਾਡੀ ਨੂੰ ਦਿੰਦਾ ਹੈ। ਲਾਡੀ ਕਹਿੰਦੀ ਆ ਕਿ ਇਹ ਤੇ ਸੋਨੇ ਦੀ ਆ, ਮੈਂ ਇਹ ਨਹੀਂ ਰੱਖ ਸਕਦੀ।
ਤੁਸੀਂ ਵਿਆਹ ਤੋਂ ਬਾਅਦ ਵਿੱਚ ਹੀ ਦੇ ਦਿਓ ਇਹ। ਪਰ ਸੁੱਖਾ ਉਹਨੂੰ ਕਹਿਣਾ, ਤੂੰ ਪਾ ਕੇ ਦੇਖ ਗਲੇ ਵਿੱਚ। ਲਾਡੀ ਕਹਿੰਦੀ ਕਿ ਮੈਂ ਘਰ ਕੀ ਕਹਾਂਗੀ, ਇਹਦੇ ਬਾਰੇ ਮੈਨੂੰ ਟੈਨਸ਼ਨ ਹੋ ਜਾਣੀ ਆ ਕਿ ਕਿੱਥੇ ਰੱਖਾਂ, ਕਿੱਥੇ ਲੁਕਾਵਾਂ, ਜੇਕਰ ਮੰਮੀ ਨੇ ਪੁੱਛ ਲਿਆ ਫਿਰ। ਸੁੱਖਾ ਮੰਨ ਜਾਂਦਾ ਕਿ ਵਿਆਹ ਤੋਂ ਬਾਅਦ ਹੀ ਦੇਵਾਂਗਾ। ਹੁਣ ਲਾਡੀ ਦੇ ਵਿਆਹ ਦੇ ਕਾਰਡ ਵੀ ਛਪ ਜਾਂਦੇ ਤੇ ਰਿਸ਼ਤੇਦਾਰਾਂ ਨੂੰ ਵੀ ਵੰਡੇ ਜਾਂਦੇ। ਵਿਆਹ ਦੀਆਂ ਤਿਆਰੀਆਂ ਜ਼ੋਰਾਂ ਨਾਲ ਹੋਣ ਲੱਗੀਆਂ। ਉਧਰ ਰੂਪ ਨੂੰ ਇੱਕ ਮੁੰਡਾ ਦੱਸਦਾ ਹੈ ਕਿ ਜਿਹਦੇ ਨਾਲ ਤੁਸੀਂ ਆਪਣੀ ਭੈਣ ਦਾ ਰਿਸ਼ਤਾ ਕੀਤਾ, ਉਹ ਮੁੰਡਾ ਤੇ ਨਸ਼ੇ ਕਰਦਾ। ਰੂਪ ਨੇ ਆ ਕੇ ਘਰ ਗੱਲ ਕੀਤੀ, ਹੁਣ ਕਿੱਦਾਂ ਹੋਵੇ? ਹੁਣ ਲਾਡੀ ਦਾ ਸਾਰਾ ਪਰਿਵਾਰ ਸੋਚਾਂ ਵਿੱਚ ਪਿਆ ਹੁੰਦਾ ਕਿ ਕੀ ਕਰੀਏ। ਹੁਣ ਤੇ ਵਿਆਹ ਦੇ ਕਾਰਡ ਵੀ ਵੰਡੇ ਗਏ ਤੇ ਵਿਆਹ ਦੇ ਵਿੱਚ ਵੀ ਹਫ਼ਤਾ ਕੁ ਹੀ ਪਿਆ ਸੀ। ਉਹ ਵਿਚੋਲੇ ਨਾਲ ਸਾਰੀ ਗੱਲ ਕਰਦੇ ਹਨ। ਵਿਚੋਲਾ ਕਹਿੰਦਾ ਹੈ ਕਿ ਇੱਦਾਂ ਦੀ ਕੋਈ ਗੱਲ ਨਹੀਂ, ਮੁੰਡਾ ਕੋਈ ਨਸ਼ਾ ਨਹੀਂ ਕਰਦਾ। ਇਹ ਜ਼ਰੂਰ ਕਿਸੇ ਲੱਗਦੀ ਵਾਲੇ ਨੇ ਭਾਨੀ ਮਾਰੀ ਆ ਰਿਸ਼ਤਾ ਤੋੜਨ ਲਈ। ਪਰ ਹੁਣ ਲਾਡੀ ਦੇ ਬਾਪ ਨੂੰ ਕਿਸੇ ਤੇ ਵੀ ਯਕੀਨ ਨਹੀਂ ਸੀ ਆ ਰਿਹਾ। ਉਹਦੇ ਦਿਲ ਵਿੱਚ ਵਹਿਮ ਪੈ ਗਿਆ ਸੀ। ਉਹਦਾ ਰੋਟੀ ਪਾਣੀ ਨੂੰ ਮਨ ਨਾ ਮੰਨਦਾ, ਹਰ ਵੇਲੇ ਸਿਰ ਫੜ ਕੇ ਬੈਠੇ ਰਹਿਣਾ। ਘਰਦਿਆਂ ਨੂੰ ਫਿਕਰ ਹੋ ਰਹੀ ਸੀ ਕਿ ਕਿਤੇ ਲਾਡੀ ਦੇ ਬਾਪੂ ਨੂੰ ਕੁਝ ਹੋ ਨਾ ਜਾਵੇ। ਲਾਡੀ ਦੀ ਮਾਂ ਰੂਪ ਨਾਲ ਲਾਡੀ ਦੀ ਵੱਡੀ ਭੂਆ ਦੇ ਘਰ ਜਾਂਦੀ ਆ ਤੇ ਸਾਰੀ ਗੱਲ ਦੱਸਦੀ ਆ। ਲਾਡੀ ਦੇ ਵੱਡੇ ਫੁੱਫੜ ਨਾਲ ਬਹੁਤ ਪਿਆਰ ਸੀ ਲਾਡੀ ਦੇ ਬਾਪ ਦਾ। ਲਾਡੀ ਦੇ ਭੂਆ ਫੁੱਫੜ ਆਉਂਦੇ ਹਨ ਤੇ ਲਾਡੀ ਦਾ ਫੁੱਫੜ ਆਪਣੇ ਕਿਸੇ ਰਿਸ਼ਤੇਦਾਰ ਤੋਂ ਪੁੱਛ-ਗਿੱਛ ਕਰਨ ਜਾਂਦਾ ਹੈ, ਜਿਹੜੇ ਸੁੱਖੇ ਦੇ ਪਿੰਡ ਦਾ ਹੀ ਹੁੰਦਾ। ਉਹ ਦੱਸਦੇ ਹਨ ਕਿ ਪਿੰਡ ਵਿੱਚ ਤੇ ਮੁੰਡੇ ਦੀ ਕੋਈ ਗੱਲ ਨਹੀਂ ਸੁਣੀ ਕਿ ਕੋਈ ਨਸ਼ਾ ਕਰਦਾ। ਮੁੰਡੇ ਨੂੰ ਦੇਖ ਕੇ ਵੀ ਨਹੀਂ ਲੱਗਦਾ ਇੱਦਾਂ ਦੀ ਕੋਈ ਗੱਲ ਹੋਵੇ। ਉਸ ਦਾ ਫੁੱਫੜ ਘਰ ਆ ਕੇ ਸਾਰੀ ਗੱਲ ਕਰਦਾ ਤੇ ਸਾਰੇ ਸਲਾਹ ਬਣਾਉਂਦੇ ਨੇ ਕਿ ਹੁਣ ਵਿਆਹ ਮਿੱਥੇ ਦਿਨ ਹੀ ਕਰ ਦੇਣਾ ਹੈ। ਹੁਣ ਵਿਆਹ ਦਾ ਦਿਨ ਆ ਗਿਆ ਸੀ। ਲਾਡੀ ਦੇ ਬਾਪ ਨੂੰ ਕੋਈ ਖਾਸ ਚਾਅ ਨਹੀਂ ਸੀ ਵਿਆਹ ਦਾ। ਉਸਦੇ ਦਿਲ ਵਿੱਚ ਡਰ ਸੀ ਕਿ ਮੈਂ ਆਪਣੀ ਧੀ ਨੂੰ ਕਿਸੇ ਗਲਤ ਮੁੰਡੇ ਨਾਲ ਤੇ ਨਹੀਂ ਵਿਆਹੁਣ ਲੱਗਾ। ਨਸ਼ੇ ਤੇ ਹੱਸਦੇ ਵਸਦੇ ਘਰ ਖਰਾਬ ਕਰ ਦਿੰਦੇ। ਬਰਾਤ ਆ ਗਈ ਸੀ ਹੁਣ ਤੇ ਲਾਡੀ ਦੀ ਕਲਾਸ ਦੀਆਂ ਕੁੜੀਆਂ ਨੇ ਰੀਬਨ ਕਟਵਾਇਆ ਤੇ ਆਖਿਰ ਲਾਡੀ ਵਿਦਾ ਹੋਣ ਲੱਗੀ। ਮਾਂ-ਬਾਪ ਦੇ ਗਲ ਲੱਗ ਬਹੁਤ ਰੋਈ। ਹੁਣ ਲਾਡੀ ਸਹੁਰੇ ਘਰ ਪਹੁੰਚ ਗਈ ਸੀ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ। ਸਾਰੇ ਬਹੁਤ ਚਾਅ ਕਰਦੇ ਸੀ ਲਾਡੀ ਦਾ। ਹਰ ਕੋਈ ਲਾਡੀ ਨੂੰ ਦੇਖ ਕੇ ਉਸਦੀ ਤਾਰੀਫ਼ ਕਰਦਾ, ਪਰ ਸੁੱਖੇ ਦੀ ਮਾਸੀ, ਜਿਹੜੀ ਕਿ ਸੁਭਾਅ ਦੀ ਬਹੁਤ ਭੈੜੀ ਸੀ, ਉਹ ਕਹਿੰਦੀ ਕਿ ਮੈਂ ਸੁਣਿਆ ਕਿ ਕੁੜੀ ਮੁੰਡਾ ਇਕੱਠੇ ਹੀ ਪੜ੍ਹਦੇ ਸੀ ਇੱਕ ਕਲਾਸ ਵਿੱਚ। ਸੁੱਖੇ ਦੀ ਭੈਣ ਜਿਹੜੀ ਕੈਨੇਡਾ ਰਹਿੰਦੀ ਸੀ, ਉਹ ਕਹਿੰਦੀ ਕਿ ਸਗੋਂ ਚੰਗਾ ਹੈ ਇਕੱਠੇ ਪੜ੍ਹਦੇ ਸੀ, ਇੱਕ ਦੂਜੇ ਦਾ ਸੁਭਾਅ ਪਤਾ ਲੱਗ ਜਾਂਦਾ। ਮਾਸੀ ਮੂੰਹ ਵੱਟ ਕੇ ਕਹਿੰਦੀ ਕਿ ਕਈਆਂ ਦੇ ਸੁਭਾਅ ਦਿਖਾਉਣ ਨੂੰ ਕੁਝ ਹੋਰ ਹੁੰਦੇ ਹਨ ਤੇ ਅੰਦਰੋਂ ਕੁਝ ਹੋਰ ਹੀ ਹੁੰਦੇ ਆ। ਲਾਡੀ ਨੂੰ ਬਹੁਤ ਬੁਰਾ ਲੱਗਾ ਮਾਸੀ ਦੀ ਗੱਲ ਸੁਣ ਕੇ। ਸੁੱਖੇ ਨੇ ਮਾਸੀ ਨੂੰ ਜਵਾਬ ਦਿੱਤਾ ਕਿ ਲਾਡੀ ਦਾ ਸੁਭਾਅ ਬਹੁਤ ਵਧੀਆ ਹੈ, ਲਾਡੀ ਨੂੰ ਸੁੱਖੇ ਨੇ ਕਿਹਾ ਕਿ ਤੂੰ ਮਾਸੀ ਦੀ ਗੱਲ ਨੂੰ ਦਿਲ ਤੇ ਨਾ ਲਗਾਈਂ, ਇਹਦਾ ਸੁਭਾਅ ਹੀ ਇੱਦਾਂ ਦਾ ਹੈ, ਲੋਕਾਂ ਦੇ ਘਰ ਪਵਾੜੇ ਪਾਉਣ ਵਾਲੀ ਆ ਇਹੋ। ਪਰ ਤੂੰ ਫਿਕਰ ਨਾ ਕਰ ਇਹਦਾ, ਪਿੰਡ ਬਹੁਤ ਦੂਰ ਹੈ, ਇਸ ਲਈ ਸਾਡੇ ਘੱਟ ਹੀ ਆਊ। ਫਿਰ ਦੋਨੋਂ ਹੱਸਣ ਲੱਗ ਪੈਂਦੇ। ਸੁੱਖਾ ਲਾਡੀ ਨੂੰ ਉਹੀ ਚੈਨ ਦਿੰਦਾ ਜਿਹੜੀ ਵਿਆਹ ਤੋਂ ਪਹਿਲਾਂ ਬਣਾਈ ਸੀ ਉਹਦੇ ਲਈ। ਕਹਿੰਦਾ, ਜੇਕਰ ਇਜਾਜ਼ਤ ਹੋਈ ਤੇ ਪਵਾ ਦੇਵਾਂ ਚੈਨ। ਲਾਡੀ ਨੇ ਹਾਂ ਵਿੱਚ ਸਿਰ ਹਿਲਾਇਆ। ਸੁੱਖੇ ਦੇ ਮਾਂ-ਬਾਪ ਲਾਡੀ ਨੂੰ ਕਹਿੰਦੇ ਕਿ ਤੂੰ ਜਿੰਨੀ ਦੇਰ ਪੜ੍ਹਾਈ ਕਰਨੀ ਚਾਹੇ ਕਰ ਸਕਦੀ ਆਂ। ਵਿਆਹ ਨੂੰ ਸਾਲ ਹੋ ਗਿਆ ਸੀ ਤੇ ਲਾਡੀ ਦੇ ਬਾਪ ਨੂੰ ਵੀ ਤਸੱਲੀ ਹੋ ਗਈ ਸੀ ਕਿ ਮੁੰਡਾ ਠੀਕ ਹੀ ਹੈ। ਹੁਣ ਲਾਡੀ ਮਾਂ ਬਣਨ ਵਾਲੀ ਸੀ ਤੇ ਆਪਣੇ ਪੇਕੇ ਘਰ ਆ ਗਈ ਸੀ। ਸੁੱਖਾ ਹਰ ਦੂਜੇ ਤੀਜੇ ਦਿਨ ਗੇੜਾ ਮਾਰਦਾ ਰਹਿੰਦਾ, ਕਹਿੰਦਾ ਘਰ ਦਿਲ ਨਹੀਂ ਲੱਗਦਾ ਮੇਰਾ। ਲਾਡੀ ਦੇ ਘਰ ਬੇਟੀ ਹੁੰਦੀ ਆ ਜਿਸ ਦਾ ਨਾਮ ਸਿਮਰਨ ਰੱਖਦੇ। ਸੁੱਖੇ ਨੂੰ ਬਹੁਤ ਕਾਹਲੀ ਹੁੰਦੀ ਆ ਆਪਣੀ ਬੇਟੀ ਨੂੰ ਘਰ ਲਿਜਾਣ ਦੀ। ਹੁਣ ਲਾਡੀ ਤੇ ਸੁੱਖਾ ਆਪਣੀ ਬੇਟੀ ਨਾਲ ਘਰ ਆ ਜਾਂਦੇ। ਹੁਣ ਸੁੱਖੇ ਦੀ ਭੈਣ ਸੁੱਖੇ ਨੂੰ ਕੈਨੇਡਾ ਦੀ ਰਾਹਦਾਰੀ ਭੇਜਦੀ ਆ ਆਪਣੇ ਬੱਚੇ ਦੇ ਜਨਮ ਦਿਨ ਤੇ ਆਉਣ ਲਈ। ਲਾਡੀ ਕਹਿੰਦੀ ਕਿ ਤੁਸੀਂ ਨਹੀਂ ਜਾਣਾ ਕਿਤੇ। ਸੁੱਖੇ ਦੇ ਮਾਂ-ਬਾਪ ਕਹਿੰਦੇ ਕਿ ਇਹਦੇ ਕੋਲੋਂ ਇੱਥੇ ਤੇ ਖੇਤੀ ਹੋਣੀ ਨਹੀਂ, ਜੇਕਰ ਕੈਨੇਡਾ ਨਿਕਲ ਜਾਵੇ ਤੇ ਉੱਥੇ ਜਾ ਕੇ ਥੋੜ੍ਹੇ ਸਾਲਾਂ ਵਿੱਚ ਤੁਹਾਨੂੰ ਵੀ ਬੁਲਾ ਲਏਗਾ। ਸੁੱਖਾ ਵੀ ਕੈਨੇਡਾ ਜਾਣ ਨੂੰ ਤਿਆਰ ਹੋ ਜਾਂਦਾ ਤੇ ਕਹਿੰਦਾ, ਜੇਕਰ ਉੱਥੇ ਦਿਲ ਨਾ ਲੱਗਾ ਤੇ ਵਾਪਸ ਆ ਜਾਵਾਂਗਾ। ਸੁੱਖਾ ਆਪਣੇ ਦੋਸਤ ਭਿੰਦੇ ਨੂੰ ਆਪਣੇ ਪਰਿਵਾਰ ਦਾ ਖਿਆਲ ਰੱਖਣ ਨੂੰ ਕਹਿੰਦਾ ਹੈ। ਸੁੱਖਾ ਕੈਨੇਡਾ ਚਲੇ ਜਾਂਦਾ। ਸਿਮਰਨ ਵੀ ਸਾਲ ਦੀ ਹੋ ਗਈ ਹੁੰਦੀ। ਭਿੰਦਾ ਲਾਡੀ ਨੂੰ ਬਿਲਕੁਲ ਵੀ ਚੰਗਾ ਨਹੀਂ ਸੀ ਲੱਗਦਾ। ਭਿੰਦੇ ਦੀ ਉਹਨਾਂ ਦੇ ਘਰ ਪਹਿਲਾਂ ਵੀ ਬਹੁਤ ਆਉਣੀ ਜਾਣੀ ਸੀ ਤੇ ਉਹ ਲਾਡੀ ਤੇ ਬੁਰੀ ਨਜ਼ਰ ਰੱਖਦਾ ਸੀ। ਭਿੰਦੇ ਨੂੰ ਬਹੁਤ ਖੁੱਲ੍ਹ ਮਿਲ ਗਈ ਸੀ ਹੁਣ। ਉਹ ਲਾਡੀ ਦੇ ਨੇੜੇ ਆਉਣ ਦੀਆਂ ਸਕੀਮਾਂ ਬਣਾਉਂਦਾ ਰਹਿੰਦਾ। ਲਾਡੀ ਨੇ ਪਹਿਲਾਂ ਵੀ ਸੁੱਖੇ ਨੂੰ ਸ਼ਿਕਾਇਤ ਕੀਤੀ ਸੀ ਭਿੰਦੇ ਬਾਰੇ ਕਿ ਉਹਦਾ ਦੇਖਣ ਦਾ ਨਜ਼ਰੀਆ ਠੀਕ ਨਹੀਂ, ਪਰ ਸੁੱਖਾ ਕਹਿੰਦਾ ਕਿ ਇੱਦਾਂ ਦੀ ਗੱਲ ਨਹੀਂ, ਉਹ ਤੇ ਭਿੰਦਾ ਬਚਪਨ ਦੇ ਦੋਸਤ ਹਨ, ਤੈਨੂੰ ਐਵੇਂ ਹੀ ਲੱਗਾ ਹੋਣਾ। ਪਰ ਲਾਡੀ ਠੀਕ ਕਹਿੰਦੀ ਸੀ। ਭਿੰਦਾ ਆਉਂਦਾ ਹੈ ਤੇ ਸੁੱਖੇ ਦੇ ਬਾਪੂ ਨੂੰ ਕਹਿੰਦਾ ਹੈ ਕਿ ਜੇਕਰ ਕੋਈ ਕੰਮ ਹੈ ਤੇ ਦੱਸੋ। ਸਿਮਰਨ ਨੂੰ ਬੁਖਾਰ ਸੀ ਤੇ ਉਸ ਨੂੰ ਡਾਕਟਰ ਦੇ ਲੈ ਜਾਣਾ ਸੀ। ਸੁੱਖੇ ਦਾ ਬਾਪੂ ਭਿੰਦੇ ਨੂੰ ਕਹਿੰਦਾ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।